ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਹੋਟਲਾਂ ਦੀ ਚੈਕਿੰਗ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਡਰ ਅੱਜ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਹੋਟਲਾਂ ਦੇ ਰਿਗਾਰਡਿੰਗ ਚੈਕਿੰਗ ਅਭਿਆਨ ਚਲਾਇਆ ਗਿਆ, ਅ, ਜਿਸ ਦੇ ਵਿੱਚ ਸਾਡਾ ਮੇਨ ਮਕਸਦ ਹੈ ਕਿ ਜੋ ਫੈਸਟੀਵਲ ਸੀਜ਼ਨ ਆ ਰਿਹਾ, ਉਸ ਦੇ ਰਿਗਾਰਡਿੰਗ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜੋ ਵੀ ਅ, ਜੋ ਹੋਟਲਸ ਹੈਗੇ ਆ, ਉਹਨਾਂ ਨੂੰ ਵੀ ਅਸੀਂ ਅ, ਜੋ ਆਪਰੇਟਰਸ ਨੇ ਜਾਂ ਮਾਲਕ ਨੇ, ਉਹਨਾਂ ਨੂੰ ਵੀ ਅ, ਹਦਾਇਤ ਕੀਤੀ ਹੈ ਕਿ ਜਦੋਂ ਵੀ ਕੋਈ ਬੰਦਾ ਤੁਹਾਡੇ ਹੋਟਲ ਦੇ ਵਿੱਚ ਰਹਿਣ ਵਾਸਤੇ ਆਉਂਦਾ ਤਾਂ ਉਸਦੇ ਪ੍ਰੋਪਰ ਜਿਹੜਾ ਹੈਗਾ ਵੈਰੀਫਿਕੇਸ਼ਨ, ਜਿਹੜਾ ਆਧਾਰ ਕਾਰਡ ਜਾਂ ਉਹਦਾ ਆਈਡੀ ਪ੍ਰੂਫ ਲਿਆ ਜਾਵੇ ਤੇ ਜੇਕਰ ਕਿਸੇ ਇੱਕ ਦੇ ਬੰਦੇ ਦੇ ਕ੍ਰੈਡੈਂਸ਼ੀਅਲ ਦੇ ਵਿੱਚ ਤੁਹਾਨੂੰ ਕੋਈ ਖਾਮੀ ਨਜ਼ਰ ਆਉਂਦੀ ਹੈ, ਤੁਹਾਨੂੰ ਸ਼ੱਕ ਲੱਗਦਾ ਹੈ, ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਕੰਟਰੋਲ ਰੂਮ ਬਠਿੰਡਾ ਦੇ ਉੱਪਰ ਦਿੱਤੀ ਜਾਵੇ ਤਾਂ ਕਿ ਕਿਸੇ ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਪਹਿਲਾਂ ਜਿਹੜਾ ਹੈਗਾ ਰੋਕਿਆ ਜਾ ਸਕੇ।
ਕਮੀਆਂ ਕਾਫੀ ਹੈਗੀਆਂ ਦੇਖੇ ਦੇਖਣ ਨੂੰ ਮਿਲੀ ਜਾਂਦੀਆਂ।
ਡੈਫੀਨਿਟਲੀ ਜਿਹੜੇ ਫਾਇਰ ਸੇਫਟੀ ਦੇ ਰਿਗਾਰਡਿੰਗ ਜਾਂ ਹੋਰ ਜਿਹੜੀਆਂ ਸਿਕਿਉਰਿਟੀ ਐਂਡ ਸੇਫਟੀ ਦੇ ਰਿਗਾਰਡਿੰਗ ਜਿਹੜੀ ਕਮੀਆਂ ਹੈਗੀਆਂ ਨੇ, ਉਹ ਕਾਫੀ ਅ, ਮਾਤਰਾ ਦੇ ਵਿੱਚ ਪਾਈਆਂ ਗਈਆਂ ਨੇ ਤੇ ਉਸ ਦੇ ਰਿਗਾਰਡਿੰਗ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲ ਗੱਲ ਕਰਕੇ, ਉਹਨਾਂ ਦੇ ਨਾਲ ਕ- ਜੋ ਕਮਿਊਨੀਕੇਸ਼ਨ ਕਰਕੇ ਜੋ ਵੀ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਬਣੇਗਾ ਉਹ ਕਰਾਂਗੇ। ਤੇ ਇਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੀ ਇਦਾਂ ਦੀ ਜਿਹੜੀ ਹੈਗੀ ਹੈ ਅ, ਜਿਹੜੇ ਕੰਮ ਹੈ ਨਾ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਜਿਹੜੀ ਹੈਗੀ ਕਿਸੇ ਦੀ ਵੀ ਜਾਨ ਜਾਂ ਜਿਹੜੀ ਹੈਗੀ ਆ ਉਹਦੀ ਅ, ਮਾਲ ਨੁਕਸਾਨ ਜਿਹੜਾ ਹੈਗਾ ਉਹ ਹੋਣ ਤੋਂ ਪਹਿਲਾਂ ਹੀ ਰੋਕਣ ਵਾਸਤੇ ਜਿਹੜੀ ਸਿਕਿਉਰਿਟੀ ਜਾਂ ਸੇਫਟੀ ਫੀਚਰ ਜਿਹੜੇ ਬਣਾਏ ਜਾਂਦੇ ਨੇ, ਸੋ ਉਹਨਾਂ ਦੀ ਕੰਪਲਾਈਂਸ ਜਿਹੜੀ ਹੈਗੀ ਨੈਸੈਸਰੀ ਹੈ। ਤੇ ਇਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਪਲੀਜ਼ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ ਤੇ ਜੋ ਵੀ ਗਾਈਡਲਾਈਨਸ ਹੈਗੀਆਂ ਨੇ ਡਿਪਾਰਟਮੈਂਟਸ ਦੀਆਂ, ਚਾਹੇ ਉਹ ਫਾਇਰ ਸੇਫਟੀ ਨੂੰ ਲੈ ਕੇ ਹੈ, ਚਾਹੇ ਉਹ ਐਗਜ਼ਿਟ ਪਲਾਨ ਨੂੰ ਲੈ ਕੇ ਹੈਗੀਆਂ ਨੇ, ਤਾਂ ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਫੋਲੋ ਕੀਤਾ ਜਾਵੇ।
ਘਰਾਂ ਦੇ ਵਿੱਚ ਹੀ ਦੇਖੇ ਗਏ ਹੋਟਲ ਜੀ, ਜੇ ਦੇਖੇ ਜਾਂਦੇ ਕੋਈ ਜੇ ਹੈਗਾ ਲਾਇਸੈਂਸ ਵਗੈਰਾ ਕੀਤਾ?
ਦੇਖੋ, ਉਹਨਾਂ ਨੇ ਕੁਝ ਡਾਕੂਮੈਂਟ ਪੇਸ਼ ਕੀਤੇ ਨੇ, ਬਟ ਉਹ ਅੰਡਰ ਚੈਕਿੰਗ ਹੈਗੇ ਨੇ, ਉਹ ਅਸੀਂ ਚੈੱਕ ਕਰਾਂਗੇ ਤੇ ਵੈਰੀਫਾਈ ਕਰਾਂਗੇ। ਜੇਕਰ ਉਹਨਾਂ ਦੇ ਡਾਕੂਮੈਂਟਸ ਦੇ ਵਿੱਚ ਵੀ ਖਾਮੀਆਂ ਪਾਈਆਂ ਗਈਆਂ ਤਾਂ ਇਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।